ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਦ ਵਿਵਾਦ ਜਿਹੜਾ ਹੈ, ਉਹ ਭਗਤ ਜਾਂ ਗੁਰੂ ਕਹਿਣ ਤੇ ਹੈ। ਇਹ ਗੱਲ ਮੈਂ ਤਾਂ ਕਰ ਰਿਹਾ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਦੋਂ ਭਗਤ ਬਾਣੀ ਦਾ ਸਿਰਲੇਖ ਆਉਂਦਾ, ਉਦੋਂ ਜਿੰਨੇ ਵੀ ਭਗਤ ਸਾਹਿਬਾਨ ਨੇ ਉਹਨਾਂ ਨੂੰ ਭਗਤ ਦੇ ਨਾਲ ਸੰਬੋਧਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਰਦੇ ਆ। ਤੇ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦਾ ਜਿਹੜਾ ਫਲਸਫਾ ਹੈ, ਉਹ ਵਿਚਾਰਧਾਰਾ ਇੱਕ ਹੋਣ ਕਰਕੇ ਭਗਤਾਂ ਵਿੱਚ, ਗੁਰੂ ਸਾਹਿਬਾਨ ਵਿੱਚ ਤੇ ਭੱਟਾਂ ਵਿੱਚ ਜਾਂ ਆਦਿ ਗੁਰਸਿੱਖਾਂ ਦੀ ਜਿਹੜੀ ਰਚਨਾ ਹੈਗੀ ਆ, ਉਹਦੇ ਵਿੱਚ ਰੰਚਿਕ ਭਰ ਵੀ ਕੋਈ ਭੇਦ ਭਾਵ ਨਹੀਂ ਹੈਗਾ, ਕੇਵਲ ਇੱਕ ਵਿਚਾਰਧਾਰਾ। ਔਰ ਜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਤ ਬਾਣੀ ਦਰਜ ਕੀਤੀ ਹੈ ਤਾਂ ਉਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਕਰਵਾਈ ਹੈ। ਇਹ 'ਚ ਕੋਈ ਸ਼ੱਕ, ਕੋਈ ਦੋ ਰਾਵਾਂ ਨਹੀਂ। ਪਰ ਜਿਹੜਾ ਹੁਣ ਵਾਦ ਵਿਵਾਦ ਚੱਲਦਾ ਹੈ, ਇਹ ਬੇਲੋੜਾ ਹੈ। ਮੈਂ ਇੱਕ ਸ਼ਬਦ ਵਰਤਦਾ ਹੁੰਦਾ, ਕੜਾਮ ਚੌਧਰੀ, ਜਿਹੜੇ ਕਹਿੰਦੇ ਅਸੀਂ ਧਰਮ ਦੇ, ਮਜ਼ਹਬ ਦੇ ਠੇਕੇਦਾਰ ਹਾਂ। ਇਹ ਕੜਾਮ ਚੌਧਰੀ ਉਹ ਨੇ, ਇਹਨਾਂ ਨੂੰ ਧਰਮ ਦਾ ਜਾਂ ਬਾਬੇ ਨਾਨਕ ਦੀ ਫਿਲਾਸਫੀ ਦਾ ਊੜਾ ਐੜਾ ਤੱਕ ਨਹੀਂ ਆਉਂਦਾ। ਤੇ ਹੁਣ ਭਗਤ ਰਵਿਦਾਸ ਜੀ ਦਾ ਕਿਤੇ ਪਤਾ ਨਹੀਂ, ਹੁਣ ਮੈਨੂੰ ਸਮਝ ਨਹੀਂ ਲੱਗ ਰਹੀ, ਮੈਂ ਵੀਡੀਓ ਸਾਹਮਣੇ ਆ ਗਈ, ਇਹ ਕੋਈ ਸਮਾਗਮ ਹੋਣਾ, ਪ੍ਰੋਗਰਾਮ ਪ੍ਰੋਗਰਾਮ ਕਰਵਾਇਆ ਹੋਣਾ, ਉੱਥੇ ਇਹ ਮਤਾ ਪਾਇਆ ਜਾਂਦਾ ਕਿ ਜਿਹੜੇ ਭਗਤ ਲਿਖਦੇ ਨੇ ਜਾਂ ਕੋਈ ਬੁੱਕ ਛਪੀ ਹੈ, ਉਹਦੇ ਵਿੱਚ ਭਗਤ ਜ਼ਿਕਰ ਕੀਤਾ ਹੋਣਾ, ਵੀ ਇਹਨਾਂ ਤੋਂ ਮਾਫੀ ਮੰਗਵਾਈ ਜਾਵੇ ਵੀ ਭਗਤ ਕਿਉਂ ਲਿਖਿਆ ਤੁਸੀਂ, ਗੁਰੂ ਕਿਉਂ ਨਹੀਂ ਕਹਿੰਦੇ। ਮਾਫੀ ਮੰਗਾਉਣੀ ਹੈ, ਕਹਿੰਦੇ ਨਹੀਂ ਮੰਗਦੇ ਮਾਫੀ, ਭਗਤ ਕਵਾਂਗੇ। ਅਸੀਂ ਸਾਰਿਆਂ ਨੂੰ ਕਹਿੰਦੇ ਹਾਂ, ਪੰਦਰਾਂ ਭਗਤ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ, ਸਾਰਿਆਂ ਨੂੰ ਹੀ ਭਗਤ ਕਹਿੰਦੇ ਆ। ਕਿਤੋਂ ਕਿਤੋਂ ਮਾਫੀ ਮੰਗਵਾਉਂਗੇ? ਇਹੀ ਤਾਂ ਭਗਤ ਰਵਿਦਾਸ ਦੀ ਲੜਾਈ ਰਹੀ ਹੈ ਬ੍ਰਾਹਮਣ ਦੇ ਨਾਲ, ਵਿਪਰ ਦੇ ਨਾਲ। ਤੁਸੀਂ ਉਹਨਾਂ ਜੁੱਤੀਆਂ ਵਿੱਚ ਦੁਬਾਰਾ ਫੇਰ ਬੈਠਣਾ ਚਾਹੁੰਦੇ ਹੋ। ਇਹ ਰਾਜਨੀਤਿਕ ਕੋਈ ਸਟੇਜ ਹੋ ਸਕਦੀ ਹੈ। ਇਹ ਜਿਹੜੇ ਬਾਬੇ ਨੇ ਨਾ, ਇਹਨਾਂ ਦਾ ਵੋਟਾਂ ਦੇ ਮਸਲੇ ਵਿੱਚ ਬਹੁਤ ਵੱਡਾ ਰੋਲ ਹੈ। ਕਿਵੇਂ ਇਹ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਮਜ਼ਹਬ ਦੇ ਨਾਂ ਤੇ, ਧਰਮ ਦੇ ਨਾਂ ਤੇ ਵੰਡੀਆਂ ਪਵਾ ਕੇ ਕਿੱਦਾਂ ਵੇਚਦੇ ਨੇ।
ਇੱਕ ਬੇਨਤੀ ਹੈ ਜੀ, ਜਿਹੜੇ ਵੀ ਸੱਜਣ ਸੁਣਨਗੇ ਕਿ ਤੁਸੀਂ ਇੰਨੀ ਤਲਖ ਵਿੱਚ ਕਿਉਂ ਬੋਲੇ ਆ, ਅਸੀਂ ਭਗਤ ਰਵਿਦਾਸ ਜੀ ਦੇ ਚਾਲੀ ਦੇ ਚਾਲੀ ਸ਼ਬਦ ਪੜ੍ਹਦੇ ਹਾਂ, ਉਹਨਾਂ ਚਾਲੀ ਦੇ ਚਾਲੀ ਸ਼ਬਦਾਂ ਨੂੰ ਗੁਰੂ ਮੰਨਦੇ ਹਾਂ। ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜਾ ਵੀ ਸ਼ਬਦ ਆਇਆ ਉਹ ਸਾਡੇ ਲਈ ਗੁਰੂ ਹੈ। ਅਸੀਂ ਨਹੀਂ ਵੰਡੀਆਂ ਪਾ ਸਕਦੇ ਵੀ ਕਿਹੜਾ ਸ਼ਬਦ ਗੁਰੂ ਦਾ, ਕਿਹੜਾ ਸ਼ਬਦ ਭਗਤ ਦਾ। ਅਸੀਂ ਸਮੁੱਚੀ ਬਾਣੀ ਨੂੰ ਗੁਰੂ ਮੰਨਦੇ ਹਾਂ। ਹਾਂ, ਆਪਣੀ ਮੌਜ ਵਿੱਚ ਅਸੀਂ ਗੁਰੂ ਕਹਿ ਸਕਦੇ ਹਾਂ, ਪਰ ਕੋਈ ਕਹਾਵੇ ਅਖੇ ਤੁਸੀਂ ਮਾਫੀ ਮੰਗੋ, ਏਦਾਂ ਨਹੀਂ ਹੋ ਸਕਦਾ। ਮੰਗਵਾ ਲਓ ਜੀ, ਤੂੰ ਮਾਫੀ ਮੰਗਵਾਉਣੀ ਹੈ, ਨਹੀਂ ਮੰਨਦੇ। ਕਾਹਦੇ ਲਈ ਮੰਗੀਏ? ਤੁਹਾਡੇ ਕੋਲੇ ਅਥਾਰਟੀ ਕੀ ਹੈ? ਤੁਹਾਡੇ ਕੋਲੇ ਪਾਵਰ ਕੀ ਹੈ ਵੀ ਤੁਸੀਂ ਕਿਸੇ ਨੂੰ ਇਹ ਥੋਪ ਦਿਓ, ਇਹ ਕਹੋ ਕਿ ਤੂੰ ਭਗਤ ਕਹਿ, ਤੂੰ ਗੁਰੂ ਕਹਿ, ਤੂੰ ਭਗਤ ਨਹੀਂ ਕਹਿਣਾ, ਤੂੰ ਗੁਰੂ ਕਹਿਣਾ। ਤੁਹਾਡੇ ਕੋਲੇ ਕੀ ਅਥਾਰਟੀ ਹੈ? ਜੇ ਇਹ ਲੁੰਗ ਲਾਣੇ ਨੂੰ ਬਹਾ ਲਿਆ ਜਾਵੇ ਨਾ ਕਿਤੇ ਪਲੇਟਫਾਰਮ ਤੇ, ਸਵਾਲ ਕੀਤੇ ਜਾਣ, ਇੱਕ ਵੀ ਸਵਾਲ ਦਾ ਜਵਾਬ ਨਹੀਂ ਇਹਨਾਂ ਕੋਲੇ ਹੋਣਾ। ਤੁਸੀਂ ਭਗਤ ਤੇ ਗੁਰੂ ਵਾਲੀ ਗੱਲ ਪਾਸੇ ਕਰੋ, ਇਹ ਨਿਰਣਾ ਕਰੋ ਵੀ ਜਿਹੜੇ ਭਗਤ ਰਵਿਦਾਸ ਜੀ ਦੇ ਚਾਲੀ ਸ਼ਬਦ ਨੇ, ਚਲੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਾਲੀ ਸ਼ਬਦ ਨੇ, ਤਾਂ ਉਹਨਾਂ ਸ਼ਬਦਾਂ ਦੇ ਵਿੱਚ ਤਕਰਾਰ ਕੀ ਹੈ, ਵਿਚਾਰ ਕੀ ਹੈ? ਬ੍ਰਾਹਮਣ ਦੇ ਨਾਲ ਸੰਵਾਦ ਹੋਇਆ, ਟੱਕਰ ਕੀ ਹੈ ਬ੍ਰਾਹਮਣ ਦੇ ਨਾਲ, ਵਿਪਰ ਦੇ ਨਾਲ ਟੱਕਰ ਕੀ ਹੈ, ਇਹ ਦੱਸੋ ਨਾ। ਜਿਹੜੇ ਬ੍ਰਾਹਮਣ ਦੀਆਂ ਜੁੱਤੀਆਂ ਵਿੱਚੋਂ ਸਾਨੂੰ ਭਗਤਾਂ ਨੇ ਜਾਂ ਸਤਿਗੁਰੂ ਜੀ ਨੇ ਉਠਾਇਆ, ਅਸੀਂ ਉਹਨਾਂ ਜੁੱਤੀਆਂ ਵਿੱਚ ਦੁਬਾਰਾ ਫੇਰ ਬਹਿੰਦੇ ਹਾਂ। ਫਿਰ ਅਸੀਂ ਕਹਿੰਦੇ ਹਾਂ ਸਾਨੂੰ ਗੁਰਦੁਆਰੇ ਵਿੱਚ ਚੌਥੇ ਪੌੜੇ ਵਾਲੇ ਕਿਹਾ ਜਾਂਦਾ। ਅਸੀਂ ਕਿਉਂ ਜਾ ਕੇ ਉਹਨਾਂ ਕਤਾਰਾਂ ਵਿੱਚ ਲੱਗਦੇ ਹਾਂ ਜਿੱਥੇ ਸਾਡੇ ਨਾਲ ਵਿਤਕਰਾ ਕੀਤਾ ਜਾਂਦਾ ਹੈ, ਜਾਤੀ ਵਿਤਕਰਾ ਕੀਤਾ ਜਾਂਦਾ, ਅਸੀਂ ਉੱਥੇ ਜਾਂਦੇ ਕੀ ਲੈਣਾ, ਕਾਹਦੇ ਲਈ ਜਾਂਦੇ ਅਸੀਂ? ਚੱਕੀ ਫਿਰਨ ਅਗਲੇ ਆਪਣਾ ਹੰਕਾਰ ਆਪਣੇ ਸਿਰ ਤੇ। ਪਰ ਜਿਹੜੀ ਗੱਲ ਤੁਸੀਂ ਥੋਪ ਰਹੇ ਹੋ ਨਾ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਕਹਿ ਰਹੇ ਹੋ ਕਿ ਮਾਫੀ ਮੰਗਵਾਓ, ਕਿਤੋਂ ਕਿਤੋਂ ਮਾਫੀ ਮੰਗਵਾਓਗੇ? ਬਹੁਤ ਲੋਕ ਨੇ ਜਿਹੜੇ ਭਗਤ ਕਹਿੰਦੇ ਆ। ਮਤਲਬ ਜੇ ਕੋਈ ਤੁਹਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਤੁਹਾਡਾ ਤਾਂ ਕਹਿਣਾ ਪੈਣਾ ਕਿਉਂਕਿ ਅਸੀਂ ਵੰਡੀਆਂ ਪਾ ਲਈਆਂ, ਅਸੀਂ ਤਾਂ ਵੰਡੀਆਂ ਪਾ ਲਈਆਂ। ਤੁਣੇ ਇਹ ਦੁਖਦਾਈ ਖਬਰ, ਦੁਖਦਾਈ ਘਟਨਾ, ਮੰਦਭਾਗੀ ਘਟਨਾ, ਜਿੱਥੇ ਅਸੀਂ ਗੁਰੂ ਸਾਹਿਬ ਦੇ ਫਲਸਫੇ ਨੂੰ ਤਾੜ-ਤਾੜ ਕਰ ਰਹੇ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਵੀ ਵੰਡੀਆਂ ਪਾ ਰਹੇ ਹਾਂ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਇੱਕ ਵਿਚਾਰਧਾਰਾ ਹੈ, ਉੱਥੇ ਕੋਈ ਜਾਤੀਵਾਦ ਦਾ ਵਿਤਕਰਾ ਹੈ ਹੀ ਨਹੀਂ, ਨਾ ਉੱਥੇ ਭਗਤ ਦਾ ਰੌਲਾ, ਨਾ ਉੱਥੇ ਗੁਰੂ ਸਾਹਿਬਾਨ ਦਾ ਰੌਲਾ।
ਉੱਥੇ ਕੋਈ ਰੌਲਾ ਹੀ ਨਹੀਂ, ਰੌਲਾ ਅਸੀਂ ਪਾ ਰਹੇ ਹਾਂ। ਇੱਕ ਰਾਗੀ ਜਥੇ ਨੇ ਕੀਰਤਨ ਕੀਤਾ, ਸ਼ਾਇਦ ਉਹਨੂੰ ਰੋਕਿਆ ਗਿਆ ਸੀ ਕਿ ਤੁਸੀਂ ਗੁਰੂ ਕਹਿ ਕੇ ਸੰਬੋਧਨ ਕਰੋ, ਤੁਸੀਂ ਭਗਤ ਨਹੀਂ ਕਹਿ ਸਕਦੇ। ਉਦੋਂ ਬਾਅਦ ਦੇ ਵਿੱਚ ਇਹ ਬਾਤ ਬਾਤ ਪਿਆ, ਕਈ ਬੁੱਕਾਂ ਛਪੀਆਂ ਨੇ ਭਗਤ ਰਵਿਦਾਸ ਜੀ ਦੇ ਜੀਵਨ ਤੇ, ਉਹਨਾਂ ਦੀ ਜੀਵਨੀ ਲਿਖੀ ਗਈ। ਹੁਣ ਇਹ ਘੜੰਮ ਚੌਧਰੀ ਕਹਿੰਦੇ ਨੇ ਕਿ ਤੁਸੀਂ ਮਾਫੀ ਮੰਗੋ ਤੇ ਨਹੀਂ ਤੁਸੀਂ ਗੁਰੂ ਕਹੋ। ਕਿਹਨੂੰ ਕਿਹਨੂੰ ਕਹੋਗੇ ਗੁਰੂ ਕਹੋ? ਕਿਹਨੂੰ ਕਿਹਨੂੰ ਕਹੋਗੇ? ਮੈਂ ਆਪਣੀ ਮੌਜ ਵਿੱਚ, ਆਪਣੀ ਮੌਜ ਵਿੱਚ ਸਾਰੇ ਭਗਤਾਂ ਨੂੰ ਗੁਰੂ ਕਹਿਣਾ, ਆਪਣੀ ਮੌਜ ਵਿੱਚ ਸਾਰੇ ਭਗਤਾਂ ਨੂੰ। ਸੱਤਾ ਤੇ ਬਲਵੰਡਾ ਤੇ ਬਾਬਾ ਸੁੰਦਰ ਜੀ, ਉਹਨਾਂ ਦੀ ਰਚਨਾ ਹੈ। ਉਹਨਾਂ ਨੂੰ ਵੀ ਅਸੀਂ ਸ਼ਬਦ ਰੂਪ ਵਿੱਚ ਗੁਰੂ ਕਹਿੰਦੇ ਆ, ਭੱਟਾਂ ਨੂੰ ਵੀ ਗੁਰੂ ਕਹਿੰਦੇ ਆ। ਸਮੁੱਚੀ ਬਾਣੀ ਦੇ ਵਿੱਚ ਜਿੰਨੇ ਸ਼ਬਦ ਨੇ ਸਾਰੇ ਸ਼ਬਦਾਂ ਨੂੰ ਅਸੀਂ ਗੁਰੂ ਕਹਿੰਦੇ ਆ। ਭਗਤ ਰਵਿਦਾਸ ਜੀ ਨੂੰ ਵੀ ਮੈਂ ਸਤਿਗੁਰੂ ਰਵਿਦਾਸ ਕਹਿਣਾ, ਪਰ ਕਿਸੇ ਦੇ ਕਹਿਣ ਮੁਤਾਬਕ ਨਹੀਂ। ਕੋਈ ਕਹਿ ਕੇ ਕਹਾਵੇ, ਕੋਈ ਕਵੇ ਕਿ ਮੇਰੇ ਕਹਿਣ ਮੁਤਾਬਕ ਹੈ, ਨਹੀਂ ਕਹਿੰਦੇ ਅਸੀਂ। ਆਪਣੀ ਮੌਜ ਵਿੱਚ ਕਵਾਂਗੇ ਅਸੀਂ। ਇਹੀ ਤਾਂ ਗੱਲ ਬ੍ਰਾਹਮਣ ਦੇ ਨਾਲ ਤਕਰਾਰ ਸੀ ਉਹਨਾਂ ਭਗਤਾਂ ਦਾ, ਜਿਹੜੀ ਗੱਲ ਤੁਸੀਂ ਅੱਜ ਕਰਾ ਰਹੇ ਹੋ। ਅਸੀਂ ਜਿੰਨੇ ਭਗਤ ਸਾਹਿਬਾਨ ਨੇ, ਭੱਟ ਸਾਹਿਬਾਨ ਨੇ, ਗੁਰੂ ਸਾਹਿਬਾਨ ਨੇ, ਤਿੰਨ ਗੁਰਸਿੱਖ ਨੇ ਜਿਨ੍ਹਾਂ ਦੀ ਪਾਵਨ ਬਾਣੀ, ਪਾਵਨ ਰਚਨਾ ਦਰਜ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹਨਾਂ ਸਾਰਿਆਂ ਨੂੰ ਗੁਰੂ ਕਹਿੰਦੇ ਆ। ਮੈਂ ਕਹਿੰਦਾ ਵੀ ਪੈਂਤੀ ਮਹਾਂਪੁਰਖ ਨੇ, ਪੈਂਤੀ ਦੇ ਪੈਂਤੀ ਸਾਡੇ ਗੁਰੂ ਨੇ, ਪਰ ਕਿਸੇ ਦੀ ਹੈਂਕੜ ਦੇ ਨਾਲ ਨਹੀਂ ਅਸੀਂ ਕਹਿੰਦੇ। ਜੇ ਕੋਈ ਕਵੇ ਨਾ ਵੀ ਬੂਟਾ ਸਿੰਘ ਤੂੰ ਭਗਤ ਰਵਿਦਾਸ ਨੂੰ ਗੁਰੂ ਕਹਿ, ਨਹੀਂ ਕਹਿੰਦੇ ਅਸੀਂ। ਕੋਈ ਕਵੇ ਭਗਤ ਧੰਨਾ ਨੂੰ ਗੁਰੂ ਕਹਿ, ਨਹੀਂ ਕਹਿੰਦੇ ਅਸੀਂ। ਤੁਸੀਂ ਨਹੀਂ ਕਹਾ ਸਕਦੇ, ਅਸੀਂ ਆਪਣੀ ਮੌਜ ਵਿੱਚ ਕਹਿੰਦੇ ਆ, ਕਵਾਂਗੇ। ਤੁਸੀਂ ਡਿਕਟੇਟਰ ਹੋ, ਤੁਸੀਂ ਚੌਧਰੀ ਹੋ ਕੌਮ ਦੇ। ਅਸੀਂ ਭਗਤ ਰਵਿਦਾਸ ਨੂੰ ਗੁਰੂ ਵੀ ਕਵਾਂਗੇ, ਭਗਤ ਵੀ ਕਵਾਂਗੇ, ਪਰ ਨਾਲ ਇਹ ਬੇਨਤੀ ਕਰਾਂਗੇ ਉਹਨਾਂ ਵਰਗੀ ਸ਼ਕਲ ਜ਼ਰੂਰ ਬਣਾ ਲਿਓ। ਇਹ ਗੱਲ ਚੇਤੇ ਰੱਖ ਲਿਓ। ਭਗਤ ਰਵਿਦਾਸ ਜੀ ਦੇ ਕੇਸ ਕਤਲ ਕੀਤੇ ਸੀ, ਮੂੰਹ ਤੇ ਦਾੜ੍ਹੀ ਹੈ ਨਹੀਂ ਸੀ, ਦਾੜ੍ਹੀ ਵੀ ਹੈਗੀ ਆ, ਸਿਰ ਤੇ ਕੇਸ ਵੀ ਹੈਗੇ ਆ, ਫਿਰ ਸ਼ਕਲ ਬਣਾਓ ਉਹਨਾਂ ਵਰਗੀ। ਇਹ ਕਹਿਣ ਦੇ ਨਾਲ ਕੁਝ ਨਹੀਂ ਹੋਣਾ। ਗੁਰੂ ਕਹਿ ਲਓ, ਭਗਤ ਕਹਿ ਲਓ, ਮੈਂ ਇੱਕ ਨਹੀਂ ਹਜ਼ਾਰ ਵਾਰੀ ਕਹਿਣਾ ਵੀ ਸਾਡੇ ਲਈ ਸਾਰੇ ਭਗਤ ਗੁਰੂ ਨੇ, ਗੁਰੂ ਸਾਹਿਬਾਨ ਗੁਰੂ ਨੇ, ਤਿੰਨ ਆਦਿ ਗੁਰਸਿੱਖ ਗੁਰੂ ਨੇ, ਔਰ ਭਗਤਾਂ ਭੱਟਾਂ ਦੀ ਬਾਣੀ, ਪੂਰੇ ਭੱਟ ਸਾਡੇ ਲਈ ਗੁਰੂ ਨੇ। ਆਪਣੇ ਮੌਜ ਵਿੱਚ ਅਸੀਂ ਸਾਰਿਆਂ ਨੂੰ ਗੁਰੂ ਕਹਿੰਦੇ ਹਾਂ, ਪਰ ਤੁਸੀਂ ਬਿਪਰ ਹੋ ਕੇ ਜਾਤੀਵਾਦ ਦਾ ਵਿਤਕਰਾ ਕਰਕੇ ਤੁਸੀਂ ਕਿਸੇ ਤੋਂ ਗੁਰੂ ਨਹੀਂ ਕਹਾ ਸਕਦੇ। ਜਿੱਥੇ ਮਰਜ਼ੀ ਜ਼ੋਰ ਲਾਉਣਾ ਲਾਓ, ਅਸੀਂ ਨਹੀਂ ਕਹਿੰਦੇ, ਅਸੀਂ ਭਗਤ ਕਵਾਂਗੇ, ਨਹੀਂ ਮੰਗਦੇ ਮਾਫੀ।
ਤੁਸੀਂ ਜਿੰਨਾ ਚਿਰ ਬ੍ਰਾਹਮਣ ਦੀਆਂ ਜੁੱਤੀਆਂ ਵਿੱਚ ਬਹਿ ਕੇ ਜੁੱਤੀਆਂ ਨਹੀਂ ਖਾਂਦੇ ਨਾ, ਜਿੰਨਾ ਚਿਰ ਤੁਸੀਂ ਜੁੱਤੀਆਂ ਵਿੱਚ ਪਾਣੀ ਨਹੀਂ ਪੀਂਦੇ, ਤੁਹਾਨੂੰ ਅਹਿਸਾਸ ਨਾ ਹੋਇਆ ਵੀ ਹੁਣ ਬ੍ਰਾਹਮਣ ਬਿਪਰ ਸਾਨੂੰ ਜੁੱਤੀਆਂ ਵਿੱਚ ਪਾਣੀ ਪਿਆਊ, ਤੁਸੀਂ ਓਨਾ ਚਿਰ ਨਹੀਂ ਬਾਜ ਆਉਣਾ। ਇਹ ਸੱਚਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।